ਮੌਸਮ ਦੀ ਮਾਰ ਆ ਜਿਹੜੀ ਇਕੱਲੇ ਅੰਮ੍ਰਿਤਸਰ ਦੇ ਏਰੀਏ 'ਚ ਜਾਂ ਹੋਰ ਜਿਹੜੇ ਖੇਤਰ ਨੇ ਜਿੱਥੇ ਹੜ੍ਹ ਆਏ ਨੇ ਉੱਥੇ ਨਹੀਂ ਪਈ, ਹੋਰ ਵੀ ਇਲਾਕਿਆਂ ਦੇ ਵਿੱਚ ਮੌਸਮ ਦੀ ਮਾਰ ਪਈ ਆ। ਪਹਿਲਾਂ ਤਾਂ ਵੀਰ ਨਾਲ ਗੱਲ ਕਰਦੇ ਆ, ਬੱਚਾ ਇਹਨਾਂ ਨੇ ਗੋਦੀ ਚੱਕਿਆ ਵਾ, ਕਿਸ ਤਰ੍ਹਾਂ ਦੇ ਹਾਲਾਤ ਨੇ? ਬੇਟੇ ਬਾਰੇ ਦੱਸੋ, ਕੀ ਕਾਰਨ ਆ, ਕਿੱਦਾਂ ਬਿਮਾਰ ਕਿੱਦਾਂ ਰਹਿੰਦੇ ਨੇ?
ਵੀਰ ਜੀ ਜੀ ਨਸ ਬਲੋਕ ਆ ਜੀ, ਇਹਦਾ ਬਹੁਤ ਇਲਾਜ ਕਰਾਇਆ ਜੀ ਅਸੀਂ ਨੇ, ਬਹੁਤ ਪੈਸੇ ਲਾਤੇ ਜੀ।
ਅੱਛਾ, ਨਸ ਕਾਹਦੀ ਬਲੋਕ ਹੈ ਜੀ?
ਕੰਮ ਇਹਦੀ ਖੱਬੀ ਅੱਖ ਦੀ ਬਲੋਕ ਆ ਜੀ, ਖੱਬੀ ਬ੍ਰੇਨ ਦੀ ਜੀ।
ਖੱਬੀ ਅੱਖ ਦੀ, ਦਮ- ਅੱਛਾ।
ਹਾਂ ਜੀ ਹਾਂ, ਉਹ ਸਮਝਦਾ ਤਾਂ ਸਾਰੀ ਗੱਲ ਆ ਜੀ, ਪਰ ਨਾ ਤੁਰਦਾ ਫਿਰਦਾ ਨਾ ਕੁਛ ਨਹੀਂ ਕਰਦਾ ਜੀ।
ਹਾਂ, ਕੈ ਦਿਨ ਹੋ ਗਏ ਵੀਰੇ?
ਪੰਜ ਛੇ ਦਿਨ ਹੋ ਗਏ ਜਾਂ ਮੀਂਹ ਲਾਸਟ 'ਚ ਜੀ ਪਿਆ ਜੀ, ਜਦ ਗਿਰ ਗਿਆ ਤੀ ਆ ਬਾਲ ਤੁਸੀਂ ਦੇਖ ਸਕਦੇ ਹੋ ਜਿਵੇਂ ਗਲੇ ਪਏ ਨੇ।
ਹਾਂ, ਹੂੰ ਹੂੰ ਹੂੰ। ਤੇ ਇੱਕੇ ਕਮਰਾ ਸੀ ਇਹੀ?
ਹਾਂ ਜੀ, ਇਹੀ ਕਮਰਾ ਤੀ ਜਦ ਅਸੀਂ ਅੱਡ ਹੋਏ ਜੀ, ਫਿਰ ਸਾਨੂੰ ਇਹੀ ਚੀਜ਼ ਦਿੱਤੀ ਤੀ ਇੱਕੇ ਕਮਰਾ ਜੀ ਘਰਦਿਆਂ ਨੇ।
ਅੱਛਾ, ਕਾਰੋਬਾਰ ਕੀ ਆ ਆਪਣਾ?
ਕਾਰੋਬਾਰ ਆਹੀ ਵੈਲਡਿੰਗ ਦਾ ਜੀ, ਥੋੜਾ ਮੋਟਾ ਟਾਂਕੇ ਪੱਲੇ।
ਅੱਛਾ, ਆਹ ਜਿਹੜੀ ਮੂਹਰੇ ਵਰਕਸ਼ਾਪ ਛੋਟੀ ਜਿਹੀ ਬਣਾਈ ਵੀ ਆ।
ਹਾਂ ਜੀ ਹਾਂ ਜੀ ਹਾਂਜੀ, ਇਹੀ ਕਰਦੇ ਆ ਵੀਰ ਜੀ।
ਅੱਛਾ, ਇਹੀ ਆ।
ਜਿੰਨੇ ਵੀ ਪੈਸੇ ਹੁੰਦੇ ਨੇ ਇਹਦੇ ਮੁੰਡੇ ਤੇ ਲੱਗ ਜਾਂਦੇ ਨੇ।
ਬੇਨਤੀ ਕਰਦੇ ਜੀ ਵੀ ਜਿਹੜੀਆਂ ਸਰਕਾਰਾਂ ਹੋਰ ਪਾਸੇ ਧਿਆਨ ਦੇ ਰਹੀਆਂ ਨੇ, ਇਸ ਗਰੀਬ 'ਤੇ ਵੀ ਧਿਆਨ ਦਿੱਤਾ ਜਾਵੇ।
ਹੂੰ
ਚਲੋ ਜੇ ਹੜ੍ਹਾਂ ਦੇ ਕਾਰਨ ਉਰੇ ਹੜ੍ਹ ਨਹੀਂ ਆਏ ਤਾਂ ਬਾਰਿਸ਼ ਤਾਂ ਹੋਈ ਹੈ ਨਾ, ਬਾਰਿਸ਼ ਦੇ ਕਾਰਨ ਹੀ ਇਹ ਸਾਰਾ ਕੁਛ ਹੋਇਆ ਜੀ।
ਹੂੰ ਹੂੰ ਜਾਂ ਵੀ ਚੜ ਗਿਆ ਬਾਈ ਸਿਰ?
ਹਾਂਜੀ ਹਾਂਜੀ, ਘੱਟੋ ਘੱਟ ਹੋਊਗਾ ਜੀ ਚਾਰ ਕੁ ਲੱਖ ਰੁਪਈਆ ਹੋਊਗਾ, ਚਾਰ ਪੰਜ ਲੱਖ ਰੁਪਈਆ।
ਕਿੰਨਾ ਕਰਜ਼ਾ ਏ? ਅੱਛਾ, ਗੂਗਲ ਪੇ ਵਗੈਰਾ ਚੱਲਦਾ ਤੁਹਾਡਾ?
ਹਾਂਜੀ, ਜਿੰਨੇ ਵੀ। ਹਾਂਜੀ ਹਾਂਜੀ, ਇਕਿਆਸੀ ਨੌ ਸੌ ਪੰਜਾਹ ਜੀ, ਚਾਲੀ ਤਿੰਨ ਸੌ ਚਾਰ ਜੀ।
ਨੰਬਰ ਦੱਸਿਓ, ਗੂਗਲ ਪੇ ਨੰਬਰ। ਹੜ੍ਹ ਆਏ ਨੇ, ਬਾਰਿਸ਼ਾਂ ਪਈਆਂ ਨੇ, ਤਾਂ ਸੇਵਾ ਦੇ ਵੀ ਹੜ੍ਹ ਆ ਗਏ ਵੀਰੇ।
ਨਾ ਨਾ ਸਹੀ ਗੱਲ ਵੀਰ।
ਹੂੰ, ਤੁਹਾਡੀ ਮਦਦ ਜ਼ਰੂਰ ਕਰਨਗੇ ਵੀਰ।
ਨਾ ਨਾ।
ਅਸੀਂ ਵੀ ਅਪੀਲ ਕਰਦੇ ਹਾਂ ਸਮਾਜ ਸੇਵੀ ਸੰਸਥਾਵਾਂ ਨੂੰ, ਜੋ ਵੀਰ ਵੀਰ ਦੀ ਮਦਦ ਕਰ ਸਕਦਾ ਏ। ਸੋ ਗੂਗਲ ਪੇ ਨੰਬਰ ਵੀਰ ਦਾ ਅਸੀਂ ਦੱਸਿਆ ਏ, ਜ਼ਰੂਰ ਥੋੜ੍ਹੀ ਚੋਂ ਥੋੜ੍ਹੀ ਜਿੰਨੀ ਵੀ ਸਰਦੀ ਆ ਉਹ ਮਦਦ ਜ਼ਰੂਰ ਕੀਤੀ ਜਾਵੇ। ਸਤਿ ਸ਼੍ਰੀ ਅਕਾਲ ਜੀ, ਤੁਸੀਂ punjabi lok channel ਦੇਖ ਰਹੇ ਹੋ, ਮੈਂ ਮਨਵਿੰਦਰ ਸਿੰਘ ਟਿਵਾਣਾ। ਪੰਜਾਬ ਵਿੱਚ ਜਿੱਥੇ ਇੱਕ ਪਾਸੇ ਹੜ੍ਹ ਆਏ ਹੋਏ ਨੇ, ਉੱਥੇ ਦੂਜੇ ਪਾਸੇ ਪੰਜਾਬ ਦੇ ਅਤੇ ਬਾਹਰਲੇ ਸੂਬਿਆਂ ਦੇ ਜਿਹੜੇ ਮਨੁੱਖਤਾ ਨੂੰ ਪਿਆਰ ਕਰਦੇ ਨੇ, ਜਿਹੜੇ ਇਨਸਾਨੀਅਤ ਨੂੰ ਪਿਆਰ ਕਰਦੇ ਨੇ, ਉਹ ਲੋਕਾਂ ਨੇ ਸੇਵਾ ਭਾਵਨਾ ਦੇ ਮੁਤਾਬਕ ਉੱਥੇ ਸਮੱਗਰੀਆਂ ਦੇ ਵੀ ਹੜ੍ਹ ਲਿਆਂਦੇ ਪਏ ਨੇ। ਸੋ ਮੌਸਮ ਦੀ ਮਾਰ ਆ ਜਿਹੜੀ ਇਕੱਲੇ ਅੰਮ੍ਰਿਤਸਰ ਦੇ ਏਰੀਏ 'ਚ ਜਾਂ ਹੋਰ ਜਿਹੜੇ ਖੇਤਰ ਨੇ ਜਿੱਥੇ ਹੜ੍ਹ ਆਏ ਨੇ ਉੱਥੇ ਨਹੀਂ ਪਈ, ਹੋਰ ਵੀ ਇਲਾਕਿਆਂ ਦੇ ਵਿੱਚ ਮੌਸਮ ਦੀ ਮਾਰ ਪਈ ਆ, ਸੋ ਬਾਰਿਸ਼ ਦੀ ਮਾਰ ਪਈ ਆ। ਅਸੀਂ ਖੜੇ ਆ ਨਾਭਾ ਦੀ ਸਬ ਤਹਿਸੀਲ ਭਾਦਸੋਂ ਦਾ ਪਿੰਡ ਆ ਸਕਰਾਲੀ। ਸਕਰਾਲੀ ਤੋਂ ਇੱਕ ਗਰੀਬ ਪਰਿਵਾਰ ਆ, ਵੀਰ ਆ, ਉਹਦਾ ਬੱਚਾ, ਭੈਣ ਤੇ ਉਹਨਾਂ ਦਾ ਇੱਕ ਕਮਰਾ ਸੀ, ਛੋਟੀ ਜੀ ਰਸੋਈ ਸੀ। ਉਹ ਮੌਸਮ ਦੇ ਕਾਰਨ ਬਰਸਾਤਾਂ ਹੋਈਆਂ, ਉਹਦੀ ਛੱਤ ਡਿੱਗ ਗਈ ਆ। ਸੋ ਬੱਚਾ ਬਿਮਾਰ ਆ, ਜਿਸ ਦਾ ਇਲਾਜ PGI ਤੋਂ ਚੱਲ ਰਿਹਾ ਹੈ। ਵੀਰ ਕਹਿੰਦਾ ਉਦੋਂ ਮੈਂ ਉਧਰ ਉਲਝਿਆ ਰਿਹਾ, ਜਦੋਂ ਬਰਸਾਤ ਹੋ ਰਹੀ ਸੀ, ਮੈਂ ਮੀਡੀਆ ਨੂੰ ਨਹੀਂ ਬੁਲਾ ਸਕਿਆ। ਸੋ ਹੁਣ ਇਹਨਾਂ ਨੇ ਗੁਹਾਰ ਲਗਾਈ ਆ, ਉਹ ਸਮਾਜ ਸੇਵੀ ਸੰਸਥਾਵਾਂ ਅੱਗੇ, ਉਹ ਦਾਨੀ ਸੱਜਣਾ ਅੱਗੇ ਗੁਹਾਰ ਲਗਾਉਣ ਦੇ ਲਈ ਇਹਨਾਂ ਨੇ ਸਾਨੂੰ ਬੁਲਾਇਆ ਏ। ਸੋ ਇੱਕ ਕਮਰਾ ਏ, ਉਹ ਗਿਰ ਗਿਆ। ਪਹਿਲਾਂ ਤਾਂ ਵੀਰ ਨਾਲ ਗੱਲ ਕਰਦੇ ਹਾਂ, ਬੱਚਾ ਇਹਨਾਂ ਨੇ ਗੋਦੀ ਚੱਕਿਆ ਵਾ, ਕਿਸ ਤਰ੍ਹਾਂ ਦੇ ਹਾਲਾਤ ਨੇ। ਹਾਂਜੀ ਵੀਰੇ, ਕੀ ਨਾਮ ਹੈ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ। ਕੀ ਨਾਮ ਹੈ ਜੀ?
ਵੀਰ ਜਸਵਿੰਦਰ ਸਿੰਘ ਹੈ ਵੀਰ ਜੀ।
ਜਸਵਿੰਦਰ ਸਿੰਘ ਜੀ, ਪਹਿਲਾਂ ਤਾਂ ਬੇਟੇ ਬਾਰੇ ਦੱਸੋ, ਕੀ ਕਾਰਨ ਆ, ਕਿੱਦਾਂ ਬਿਮਾਰ, ਕਿੱਦਾਂ ਰਹਿੰਦੇ ਨੇ?
ਵੀਰ ਜੀ ਜੀ ਨਸ ਬਲੋਕ ਆ ਜੀ, ਇਹਦਾ ਬਹੁਤ ਇਲਾਜ ਕਰਾਇਆ ਜੀ ਅਸੀਂ ਨੇ, ਬਹੁਤ ਪੈਸੇ ਲਾਤੇ ਜੀ।
ਅੱਛਾ, ਨਸ ਕਾਹਦੀ ਬਲੌਕ ਹੈ ਜੀ?
ਕੰਮ ਇਹਦੀ ਖੱਬੀ ਅੱਖ ਦੀ ਬਲੋਕ ਆ ਜੀ, ਖੱਬੀ ਬ੍ਰੇਨ ਦੀ।
ਖੱਬੀ ਅੱਖ ਦੀ? ਅੱਛਾ।
ਹਾਂ ਜੀ ਹਾਂ, ਉਹ ਸਮਝਦਾ ਤਾਂ ਸਾਰੀ ਗੱਲ ਆ ਜੀ, ਪਰ ਨਾ ਤੁਰਦਾ ਫਿਰਦਾ ਨਾ ਕੁਛ ਨਹੀਂ ਕਰਦਾ ਜੀ।
ਹਾਂ। ਅੱਛਾ।
ਹਾਂ ਜੀ, ਇਕੱਲਾ ਦੁੱਧ ਦੁੱਧ ਪੀਂਦਾ, ਸਾਰਾ ਦਿਨ ਡਾਇਪਰ ਲਾ ਕੇ ਰੱਖਦੇ ਆ।
ਹੂੰ।
ਘੱਟੋ ਘੱਟ ਪੰਜ ਪੰਜ ਚਾਰ ਚਾਰ ਦੇ ਡਾਇਪਰ ਆ ਜਾਂਦੇ ਨੇ ਜੀ ਇਹਦੇ।
ਅੱਛਾ। ਅੱਛਾ, ਕਿੰਨੇ ਟਾਈਮ ਤੋਂ, ਕਿੰਨੀ ਉਮਰ ਹੋ ਗਈ ਇਹਦੀ?
ਹਾਂ ਜੀ। ਇਹਦੀ ਨੌ ਸਾਲ ਦੀ ਉਮਰ ਹੋ ਗਈ ਜੀ।
ਜਦ ਬਚਪਨ ਤੋਂ ਹੀ ਇਦਾਂ ਹੀ?
ਹਾਂ ਜੀ, ਇੱਕ ਨੇ ਬਚਪਨ ਤੋਂ।
ਅੱਛਾ, ਬਹੁਤ।
ਅਸੀਂ ਬਹੁਤ ਚੰਡੀਗੜ੍ਹ ਰਹੇ ਜੀ।
ਹਾਂ।
ਹਾਂ ਜੀ, ਘਰ ਦੇ ਵੀ ਮੇਰੇ ਨਾਲ ਤੇ ਜੀ, ਸਾਲੋਂ ਸਾਲ ਹੋ ਗਏ ਤੀ, ਪਰ ਇਹਦਾ ਕੋਈ ਬਣਿਆ ਨਹੀਂ ਜੀ।
ਹੂੰ।
ਡਾਕਟਰ ਕਹਿੰਦੇ ਜੇ ਗਿਆਰਾਂ ਸਾਲ ਦਾ ਜੀ ਵੀ ਰਿਕੁਆਇਰਮੈਂਟ ਜੀ ਹੁੰਦੀ ਹੁੰਦੀ ਇੱਕ ਆਪਣੇ ਸਰੀਰ 'ਚ ਜੀ, ਇੱਕ ਇੱਕ ਵੀਹ ਸਾਲ ਦੀ ਜੀ।
ਹਾਂ। ਹੂੰ।
ਉਹ ਕਹਿੰਦੇ ਵੀ ਠੀਕ ਹੋ ਜੂ। ਸੀ ਟੀ ਐਚ ਦਾ ਟੀਕਾ ਦੀ ਉਹ ਛੇ ਸੌ ਦਾ ਟੀਕਾ ਦੀ ਇੱਕ ਲੱਗਦਾ ਜੀ ਦਿਹਾੜੀ ਜੀ।
ਇੱਕ ਦਿਹਾੜੀ ਚ ਲੱਗਦਾ ਏ?
ਹਾਂ ਜੀ ਹਾਂ, ਉਹ ਟੀਕੇ ਲਵਾ ਲਏ ਤੀ ਜੀ, ਮੈंने ਕੋਰਸ ਕਰਾ ਲਏ ਤੀ ਪੂਰਾ ਜੀ, ਫਿਰ ਵੀ ਫਰਕ ਨਹੀਂ ਪਿਆ ਜੀ।
ਅੱਛਾ। ਹਾਂ। ਹੂੰ।
ਹਾਂ ਜੀ।
ਨੌ ਸਾਲ ਤੋਂ PGI ਤੋਂ ਇਲਾਜ ਚੱਲ ਰਿਹਾ?
ਹਾਂ ਜੀ, ਨੌ ਸਾਲ ਤੋਂ ਪੀ ਜੀ ਆਈ ਚੱਲਦਾ ਜੀ। ਰਿਪੋਰਟਾਂ ਦੇਖ ਸਕਦੇ ਹੋ, ਰਿਪੋਰਟਾਂ ਜੀ ਪਈਆਂ।
ਕਿੰਨੇ ਦਿਨ ਜਾਂਦੇ ਹੋ ਹੁਣ ਵੀਰੇ?
ਇਸ ਟਾਈਮ ਤਾਂ ਵੀਰ ਜੀ ਗਏ ਨਹੀਂ, ਉਸ ਟਾਈਮ ਤਾਂ ਮੈਂ ਉਲਝ ਗਿਆ ਸੀ ਜੀ ਇੱਧਰ ਹੀ।
ਅੱਛਾ।
ਹਾਂ, ਹੁਣ ਥੋੜ੍ਹਾ ਚਿਰ ਹੋ ਗਿਆ, ਫਿਰ ਚੈੱਕ ਕਰਾ ਕੇ ਲੈ ਕੇ ਦੀ ਇਹਨੂੰ।
ਹੂੰ, ਬਹੁਤ ਬਾਈ ਇਹਦੇ ਤੇ ਫਿਰ ਖਰਚਾ ਆਉਂਦਾ ਹੋਊ।
ਹਾਂ ਜੀ ਹਾਂ ਜੀ।
ਕਾਰੋਬਾਰ ਕੀ ਆ ਆਪਣਾ?
ਕਾਰੋਬਾਰ ਆਹੀ ਵੈਲਡਿੰਗ ਦਾ ਜੀ, ਥੋੜ੍ਹਾ ਮੋਟਾ ਟਾਂਕੇ ਪੱਲੇ ਦਾ।
ਅੱਛਾ, ਆਹ ਜਿਹੜੀ ਮੂਹਰੇ ਵਰਕਸ਼ਾਪ ਛੋਟੀ ਜਿਹੀ ਬਣਾਈ ਵੀ ਆ।
ਹਾਂ ਜੀ ਹਾਂ ਜੀ ਹਾਂ ਜੀ, ਇਹੀ ਕਰਦੇ ਹਾਂ ਵੀਰ ਜੀ।
ਅੱਛਾ, ਇਹੀ ਆ।
ਜਿੰਨੇ ਵੀ ਪੈਸੇ ਹੁੰਦੇ ਨੇ ਇਹਦੇ ਮੁੰਡੇ ਦੇ ਲੱਗ ਜਾਂਦੇ ਨੇ।
ਹਾਂ।
ਹਾਂ ਜੀ।
ਹੁਣ ਵੀਰੇ ਫਿਰ ਆ ਮਕਾਨ ਗਿਰ ਗਿਆ ਹੈ?
ਇਹ ਕਿਹਾ ਸੀ ਵੀਰ ਜੀ ਸਰਪੰਚ ਸਾਹਿਬ ਨੇ ਜੀ, ਸਰਪੰਚ ਸਾਹਿਬ ਨੇ ਭੇਜੇ ਹੋਏ ਨੇ ਜੀ ਕਾਗਜ਼ ਪੱਤਰ, ਦੇਖੋ ਜੀ ਕੀ ਕਹਿੰਦੇ ਜੀ।
ਹਾਂ। ਹੂੰ। ਤੇ ਕੈ ਦਿਨ ਹੋ ਗਏ ਵੀਰੇ?
ਪੰਜ ਛੇ ਦਿਨ ਹੋ ਗਏ ਜਾਂ ਮੀਂਹ ਲਾਸਟ 'ਚ ਜੀ ਪਿਆ ਜੀ, ਜਦ ਗਿਰ ਗਿਆ ਤੀ ਜੀ।
ਹਾਂ।
ਆਹ ਬਾਲ ਤੁਸੀਂ ਦੇਖ ਸਕਦੇ ਹੋ ਜਿਵੇਂ ਗਲੇ ਪਏ ਨੇ।
ਹੂੰ ਹੂੰ ਹੂੰ। ਤੇ ਇੱਕੇ ਕਮਰਾ ਸੀ ਇਹੀ?
ਹਾਂ ਜੀ, ਇਹੀ ਕਮਰਾ ਤੀ, ਜਦ ਅਸੀਂ ਅੱਡ ਹੋਏ ਜੀ ਫਿਰ ਸਾਨੂੰ ਇਹੀ ਚੀਜ਼ ਦਿੱਤੀ ਤੀ ਜੀ, ਇੱਕੇ ਕਮਰਾ ਜੀ ਘਰਦਿਆਂ ਨੇ ਤਾਂ ਕਰਕੇ।
ਅੱਛਾ। ਹਾਂ, ਠੀਕ ਆ। ਤੇ ਕੀ ਮੰਗ ਕਰਦੇ ਹੋ ਤੁਸੀਂ ਸੰਸਥਾਵਾਂ ਤੋਂ, ਸਮਾਜ ਸੇਵੀ?
ਅਸੀਂ ਅਸੀਂ ਸਰਕਾਰਾਂ ਨੂੰ ਇਹੀ ਮੰਗ ਕਰਦੇ ਵੀ ਜਿਹੜਾ ਵੀ ਕੱਚੇ ਘਰਾਂ ਦੇ ਫ ਮਿਲਦੇ ਨੇ ਜੀ ਪੈਸੇ, ਉਹ ਵੀ ਉਹ ਸਾਨੂੰ ਦਿੱਤੇ ਜਾਣ, ਵੀ ਸਾਡਾ ਕਮਰਾ ਇੱਕ ਤਿਆਰ ਕਰਕੇ ਦਿੱਤੇ।
ਹੂੰ। ਬਾਈ ਸਰਕਾਰਾਂ ਦਾ ਤਾਂ ਪਤਾ ਨਹੀਂ ਕਦੋਂ ਹੋਣਾ ਏ।
ਹਾਂਜੀ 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 ਹਾਂਜੀ
ਤੇ ਤੁਸੀਂ ਬਹੁਤ ਸਾਰੇ ਵੀਰ ਨੇ ਸਾਡੇ, ਸਮਾਜ ਸੇਵੀ ਸੰਸਥਾਵਾਂ ਨੇ, ਉਹਨਾਂ ਨੂੰ ਕੀ ਅਪੀਲ ਕਰਦੇ ਹੋ?
ਹਾਂਜੀ।
ਅਸੀਂ ਕਹਿੰਦੇ ਵੀਰ ਜੀ ਵੱਧ ਤੋਂ ਵੱਧ ਸਾਡਾ ਸਾਥ ਦਿੱਤਾ ਜਾਵੇ ਜੀ।
ਹੂੰ।
ਗਰੀਬ ਪਰਿਵਾਰ ਆ ਜੀ। ਆਹ ਮੇਰਾ ਬੇਟਾ ਬਿਮਾਰ ਰਹਿੰਦਾ ਜੀ। ਜਿੰਨੀ ਵੀ ਹਾਂਜੀ ਹਾਂਜੀ।
ਗੂਗਲ ਪੇ ਵਗੈਰਾ ਚੱਲਦਾ ਤੁਹਾਡਾ? ਨੰਬਰ ਦੱਸਿਓ ਗੂਗਲ ਪੇ ਨੰਬਰ।
ਇਕਿਆਸੀ ਨੌ ਸੌ ਪੰਜਾਹ ਜੀ, ਚਾਲੀ ਤਿੰਨ ਸੌ ਚਾਰ ਜੀ।
ਇਕਿਆਸੀ ਨੌ ਸੌ ਪੰਜਾਹ ਚਾਲੀ ਤਿੰਨ ਸੌ ਚਾਰ।
ਚਾਲੀ ਤਿੰਨ ਸੌ ਚਾਰ ਜੀ। ਆ ਮੇਰੇ ਜਿੰਨੇ ਵੀ ਕਮਾਉਣਾ ਮੇਰੇ ਬੇਟੇ ਦੇ ਲੱਗੀ ਜਾਂਦੇ ਨੇ ਜੀ ਪੈਸੇ ਸਾਰੇ।
ਬੋਲਦਾ ਵੀਰੇ ਇਹ?
ਨਾ ਨਾ, ਬੋਲਦਾ ਨਹੀਂ, ਸਮਝਦਾ ਸਾਰੀ ਗੱਲ।
ਅੱਛਾ, ਇਦਾਂ ਹੀ ਊਂ ਕਰੀ ਜਾਂਦਾ ਹੈ।
ਹਾਂ ਜੀ ਹਾਂ, ਦੇਖ।
ਚਲੋ ਕੋਈ ਨਾ ਵੀਰੇ, ਮਾਲਕ ਭਲੀ ਕਰੂਗਾ।
ਹਾਂ।
ਹਮ, ਭੈਣ ਵੀ ਨੇ ਆਪਣੇ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ। ਕੀ ਨਾਮ ਹੈ ਜੀ?
ਗੁਰਪ੍ਰੀਤ ਜੀ।
ਆਪਣੇ ਮਾਲਕ ਨੇ ਪਹਿਲਾਂ ਤਾਂ ਬੱਚੇ ਨੂੰ ਬਹੁਤ ਵੱਡਾ ਰੋਗ ਦਿੱਤਾ ਤੇ ਕਿੱਦਾਂ ਮੈਨੇਜ ਕਰਦੇ ਹੋ ਸਾਰਾ?
ਹਾਂਜੀ। ਇਹ ਫਿਰ ਇਕੱਲੇ ਹੀ ਸਾਂਭਦੇ, ਘਰ ਦਾ ਕੰਮ ਵੀ ਹੁੰਦਾ ਜੀ। ਬ ਜਨਮ ਤੋਂ ਹੀ ਐਵੇਂ ਹੈ ਜੀ।
ਹੂੰ।
ਮੈਂ ਸਾਂਭਣਾ ਤਾਂ ਹੈਗਾ ਹੀ, ਮਾਂ ਕਰਦੇ ਆ ਜੀ।
ਅੱਛਾ। ਹੂੰ।
ਹਾਂਜੀ।
ਤੇ ਹੁਣ ਮਕਾਨ ਵੀ?
ਹਾਂਜੀ, ਮਕਾਨ ਵੀ ਗਿਰ ਗਿਆ ਪਹਿਲਾਂ ਦੇ, ਸ਼ੁਰੂ ਤੋਂ ਹੀ ਐਵੇਂ ਸੀਗਾ, ਜਦੋਂ ਵਿਆਹ ਕੇ ਸੀ ਉਦੋਂ ਦੀ ਐਵੇਂ ਆਈ ਇਹ ਤਾਂ। ਫਿਰ ਹੁਣ ਚਾਰ ਪੰਜ ਦਿਨ ਹੋ ਗਏ, ਮੀਂਹ ਕਰਕੇ ਗਿਰ ਗਿਆ ਜੀ ਇਹ।
ਹੂੰ।
ਹਾਂਜੀ।
ਕੰਮ ਠੀਕ ਸੀ ਜੀ, ਇਹ ਤੇ ਕਰਜ਼ਾ ਚ ਚੜੀ ਗਿਆ ਜੀ। ਫਿਰ ਜਦੋਂ ਬਿਮਾਰ ਹੋ ਗਏ ਪੈਸੇ ਸਾਰੇ ਇਹਦੇ ਲੱਗੀ ਗਏ ਕਮਾਈ ਵਾਲੇ ਜੀ।
ਹਾਂ, ਕਰਜ਼ਾ ਵੀ ਚੜ ਗਿਆ ਬਾਈ ਸਿਰ?
ਫਿਰ ਕੋਈ ਹੋਰ ਸਾਧਨ ਵੀ ਨਹੀਂ। ਹਾਂਜੀ ਹਾਂਜੀ।
ਕਿੰਨਾ ਕਰਜ਼ਾ ਏ?
ਘੱਟੋ ਘੱਟ ਹੋਊਗਾ ਜੀ ਚਾਰ ਕੁ ਲੱਖ ਰੁਪਈਆ ਹੋਊਗਾ, ਚਾਰ ਪੰਜ ਲੱਖ ਰੁਪਈਆ।
ਅੱਛਾ।
ਹਾਂਜੀ। ਜਿੰਨੇ ਵੀ ਉਹ ਲੈਂਦੇ ਤੇ ਲੋਨ ਸਮਝ ਇਹਦੇ ਲਾਈ ਜਾਂਦੇ ਜੀ। ਅਗਲਾ ਪੁੱਛਦਾ ਵੀ ਉਹ ਲੋਨ ਨਾਲ ਤਾਂ ਕਰਦਾ ਕੀ ਆ, ਹੁਣ ਕਿਸੇ ਨੂੰ ਕੀ ਦੱਸੀਏ ਵੀ ਸਾਰੇ ਬੱਚੇ ਇਹਦੇ ਲੱਗੀ ਜਾਂਦੇ ਨੇ ਪੈਸੇ।
ਹੂੰ। ਹੂੰ। ਕੋਈ ਨਾ ਵੀਰੇ, ਤੁਸੀਂ ਹੌਸਲਾ ਰੱਖੋ, ਕੋਈ ਗੱਲ ਨਹੀਂ, ਦਿਲ ਨਾ ਛੋਟਾ ਕਰੋ।
ਹਾਂਜੀ।
ਬਹੁਤ ਸਾਰੇ ਵੀਰ ਨੇ, ਜੇ ਹੜ੍ਹ ਆਏ ਨੇ, ਬਾਰਿਸ਼ਾਂ ਪਈਆਂ ਨੇ, ਤਾਂ ਸੇਵਾ ਦੇ ਵੀ ਹੜ੍ਹ ਆ ਗਏ ਵੀਰੇ।
ਨਾ ਨਾ ਨਾ, ਸਹੀ ਗੱਲ ਵੀਰ।
ਹੂੰ, ਤੁਹਾਡੀ ਮਦਦ ਜ਼ਰੂਰ ਕਰਨਗੇ ਵੀਰ।
ਨਾ ਨਾ।
ਅਸੀਂ ਵੀ ਅਪੀਲ ਕਰਦੇ ਹਾਂ ਸਮਾਜ ਸੇਵੀ ਸੰਸਥਾਵਾਂ ਨੂੰ, ਜੋ ਵੀਰ ਵੀਰ ਦੀ ਮਦਦ ਕਰ ਸਕਦਾ ਏ। ਸੋ ਗੂਗਲ ਪੇ ਨੰਬਰ ਵੀਰ ਦਾ ਅਸੀਂ ਦੱਸਿਆ ਏ, ਜ਼ਰੂਰ ਥੋੜ੍ਹੀ ਚੋਂ ਥੋੜ੍ਹੀ ਜਿੰਨੀ ਵੀ ਸਰਦੀ ਆ ਉਹ ਮਦਦ ਜ਼ਰੂਰ ਕੀਤੀ ਜਾਵੇ, ਤਾਂ ਕਿ ਇਸ ਬਰਵੀ ਵੀਰ ਦਾ ਜਿਹੜਾ ਘਰ ਆ ਉਹ ਵੀ ਪੈ ਜੇ ਤੇ ਬੱਚੇ ਦਾ ਇਲਾਜ ਵੀ ਇਹ ਕਰਾ ਸਕਣ। ਡਾਕਟਰ ਕੀ ਕਹਿੰਦੇ ਨੇ, ਇਲਾਜ ਹੋ ਜੂ ਇਹਦਾ?
ਨਹੀਂ ਜੀ, ਹਲੇ ਕਹਿ ਤੇ ਰਹੇ ਵੀ ਗਿਆਰਾਂ ਸਾਲ ਬਾਅਦ ਆਪਣੇ ਆਪ ਠੀਕ ਹੋ ਜੀ। ਉਹ ਤਾਂ ਸਾਨੂੰ ਪਤਾ ਵੀ ਠੀਕ ਹੋਣਾ ਨਹੀਂ ਜੀ, ਪੈਸੇ ਲਾਈ ਜਾਂਦੇ, ਠੀਕ ਹੁੰਦਾ ਨਹੀਂ।
ਹੂੰ।
ਹਾਂਜੀ। ਤਾਂ ਹਾਂਜੀ।
ਅੱਛਾ। ਸੋ ਇੱਕ ਵਾਰ ਫੇਰ ਨੰਬਰ ਬੋਲ ਦਿਓ।
ਇਕਿਆਸੀ ਨੌ ਸੌ ਪੰਜਾਹ ਜੀ, ਚਾਲੀ ਤਿੰਨ ਸੌ ਚਾਰ ਜੀ।
ਹੂੰ। ਪਿੰਡ ਦੇ ਵੀ ਸਾਥ ਦੇ ਰਹੇ ਨੇ?
ਹਾਂਜੀ ਹਾਂਜੀ, ਉਹ ਸਾਰੇ ਵੀਰ ਹੋਣੀ ਖੜੇ ਨੇ, ਚਾਚੇ ਹੋਣੀ ਸਾਰੇ ਖੜੇ ਨੇ ਜੀ।
ਹੂੰ। ਹੂੰ।
ਹਾਂਜੀ ਹਾਂਜੀ ਹਾਂਜੀ।
ਸਾਰੇ ਸਾਥ ਦੇ ਰਹੇ ਨੇ, ਸਰਪੰਚ ਵੀ ਸਾਥ ਦੇ ਰਿਹਾ ਹੈ?
ਹਾਂਜੀ ਹਾਂ, ਸਰਪੰਚ ਵੀ ਸਾਥ ਦੇ ਰਿਹਾ ਜੀ, ਵਧੀਆ ਬੰਦਾ ਜੀ ਸਰਪੰਚ ਸਾਹਿਬ।
ਹੂੰ। ਹਾਂ, ਸੋ ਸਰਪੰਚ ਨਾਲ ਵੀ ਗੱਲ ਹੋਈ ਆ, ਉਹ ਕਹਿੰਦੇ ਅਸੀਂ ਵੀ ਜਿੰਨੀ ਮਦਦ ਹੋਊਗੀ ਜ਼ਰੂਰ ਕਰਾਂਗੇ। ਤੇ ਹੋਰ ਵੀ ਵੀਰਾਂ ਨੂੰ ਅਪੀਲ ਆ ਕਿ ਇਸ ਵੀਰ ਦੀ ਮਦਦ ਕੀਤੀ ਜਾਵੇ, ਕਿਉਂਕਿ ਚਾਰ ਲੱਖ ਰੁਪਇਆ ਇਹ ਕਹਿੰਦੇ ਸਾਡੇ ਸਿਰ ਕਰਜ਼ਾ ਚੜ੍ਹ ਗਿਆ ਤੇ ਬੱਚੇ ਦਾ ਵੀ ਇਲਾਜ ਕਰਾਉਣਾ ਏ, ਮਕਾਨ ਵੀ ਬਣਾਉਣਾ ਏ ਜਿਹੜਾ ਢਹਿ ਗਿਆ ਏ ਬਾਰਸ ਦੇ ਵਿੱਚ। ਸੋ ਛੋਟੀ ਜਿਹੀ ਵਰਕਸ਼ਾਪ ਆ ਵੀਰ ਦੀ, ਜਿੱਥੇ ਇਹ ਆਪਣਾ ਰੁਜ਼ਗਾਰ ਚਲਾਉਂਦੇ ਨੇ, ਕਹਿੰਦੇ ਜੋ ਵੀ ਕਮਾਉਂਦੇ ਆ ਇਸ ਬੱਚੇ ਤੇ ਲੱਗ ਜਾਂਦਾ ਏ। ਸੋ ਦਾਨੀ ਸੱਜਣਾ ਨੂੰ ਜ਼ਰੂਰ ਅਪੀਲ ਆ ਕਿ ਇਸ ਵੀਰ ਦਾ ਸਾਥ ਆ ਜਿਹੜਾ ਉਹ ਦਿੱਤਾ ਜਾਵੇ। ਹਾਂਜੀ ਵੀਰ ਜੀ, ਕੀ ਨਾਮ ਹੈ ਜੀ?
ਮੇਰਾ ਨਾਮ ਸ਼ਮਿੰਦਰ ਸਿੰਘ ਹੈ ਜੀ।
ਜੀ।
ਮੈਂ ਸਕਰਾਲੀ ਪਿੰਡ ਤੋਂ ਪੰਚ ਹੈ ਜੀ, ਪੰਚਾਇਤ ਮੈਂਬਰ ਹੈ ਜੀ।
ਜੀ।
ਹਾਂਜੀ।
ਕਿਸ ਤਰ੍ਹਾਂ ਦੇਖਦੇ ਹੋ ਜੀ ਵੀਰ ਦੇ ਜੋ ਘਰ ਦੇ ਹਾਲਾਤ ਨੇ, ਬੱਚੇ ਦੀ ਵੀ ਸਿਹਤ ਬਹੁਤ ਜ਼ਿਆਦਾ ਡਾਊਨ ਆ, ਬਿਮਾਰ ਰਹਿੰਦਾ ਤੇ ਹੁਣ ਕੁਦਰਤੀ ਕਰੋਪੀ ਮਕਾਨ ਵੀ।
ਹਾਂਜੀ ਹਾਂਜੀ। ਹਾਂਜੀ, ਇਹਨਾਂ ਦੇ ਤਾਂ ਪਹਿਲਾਂ ਹੀ ਵਿਚਾਰੇ ਦੇ ਬਹੁਤ ਦਿੱਕਤ ਆ ਰਹੀਆਂ ਨੇ। ਇਹਨਾਂ ਦਾ ਬੇਟਾ ਸ਼ੁਰੂ ਤੋਂ ਹੀ ਇਹ ਇਲਾਜ ਕਰਾ ਰਹੇ ਨੇ, ਉਹਦਾ ਇਲਾਜ ਵੀ ਨਹੀਂ ਹੋ ਰਿਹਾ ਵਿਚਾਰੇ ਦਾ, ਨੌ ਸਾਲ ਦਾ ਹੋ ਚੁੱਕਿਆ ਜੀ।
ਹੂੰ ਹੂੰ
ਅਤੇ ਆਹ ਹੁਣ ਬਾਰਿਸ਼ ਕਰਕੇ ਜੀ ਇਹਨਾਂ ਦਾ ਵਿਚਾਰਿਆਂ ਦਾ ਮਕਾਨ ਸੀਗਾ ਜਿਹੜਾ ਉਹ ਕੱਚਾ ਸੀਗਾ, ਸਾਰਾ ਢਹਿ ਗਿਆ ਜੀ।
ਹੂੰ ਜੀ।
ਅਤੇ ਬੜਾ ਔਖਾ ਜੀ ਇਹਨਾਂ ਨੂੰ।
ਹੂੰ ਤੇ ਕੀ ਕਹੇਂਗੇ ਉਹ ਸਮਾਜ ਸੇਵੀ ਸੰਸਥਾਵਾਂ ਨੂੰ? ਤੁਸੀਂ ਵੀ ਆਪਣੇ ਤੌਰ ਤੇ ਕਰ ਰਹੇ ਹੋ ਮਦਦ?
ਹਾਂਜੀ ਹਾਂਜੀ, ਬਿਲਕੁਲ ਕਰਾਂਗੇ ਜੀ, ਜੋ ਵੀ ਸਾਡੇ ਕੋਲੋਂ ਸਹਾਇਤਾ ਹੋਊਗੀ ਜੀ ਅਸੀਂ ਕਰਾਂਗੇ ਜੀ।
ਹੂੰ
ਪਿੰਡ ਵੱਲੋਂ ਵੀ ਕਹਾਂਗੇ ਜੀ, ਪੰਚਾਇਤ ਵੱਲੋਂ ਵੀ ਜੋ ਵੀ ਹੋਊਗਾ ਜੀ ਕਰਾਂਗੇ ਜੀ।
ਹੂੰ ਹਾਂ
ਅਤੇ ਬਾਕੀ ਅਸੀਂ ਇਹ ਵੀ ਬੇਨਤੀ ਕਰਦੇ ਜੀ ਵੀ ਜਿਹੜੀਆਂ ਸਰਕਾਰਾਂ ਹੋਰ ਪਾਸੇ ਧਿਆਨ ਦੇ ਰਹੀਆਂ ਨੇ, ਇਸ ਗਰੀਬ 'ਤੇ ਵੀ ਧਿਆਨ ਦਿੱਤਾ ਜਾਵੇ।
ਹੂੰ
ਚਲੋ ਜੇ ਹੜ੍ਹਾਂ ਦੇ ਕਾਰਨ ਉਰੇ ਹੜ੍ਹ ਨਹੀਂ ਆਏ ਤਾਂ ਬਾਰਿਸ਼ ਤਾਂ ਹੋਈ ਹੈ ਨਾ, ਬਾਰਿਸ਼ ਦੇ ਕਾਰਨ ਹੀ ਇਹ ਸਾਰਾ ਕੁਛ ਹੋਇਆ ਜੀ।
ਹੂੰ ਹੂੰ ਹਾਂ
ਹਾਂਜੀ, ਇੱਕ ਗਰੀਬ ਦਾ ਉਹੀ ਕੋ ਘਰ ਸੀਗਾ ਜੀ, ਉਹੀ ਮਕਾਨ ਉਹਦਾ ਡਿੱਗ ਗਿਆ।
ਹੂੰ
ਹੁਣ ਇਹਦੇ ਲਈ ਵੀ ਰਹਿਣ ਲਈ ਵੀ ਜਗ੍ਹਾ ਨਹੀਂ ਹੈਗੀ।
ਹਾਂ ਜੀ।
ਹਾਂਜੀ, ਬਾਕੀ ਹੁਣ ਤੁਸੀਂ ਹਾਲਾਤ ਦੇਖ ਹੀ ਰਹੇ ਹੋ ਜੀ ਆਪੇ।
ਹੂੰ ਹੂੰ ਸੋ ਅਪੀਲ ਸਰਕਾਰਾਂ ਨੂੰ ਵੀ ਕੀਤੀ ਜਾ ਰਹੀ ਆ ਵੀਰ ਵੱਲੋਂ, ਪਿੰਡ ਵਾਲੇ ਵੀ ਕਹਿ ਰਹੇ ਨੇ, ਪੰਚਾਇਤ ਵੀ ਕਹਿ ਰਹੀ ਆ ਕਿ ਅਸੀਂ ਮਦਦ ਕਰਾਂਗੇ।
ਹਾਂਜੀ।
ਫਿਲਹਾਲ ਸਮਾਜ ਸੇਵੀ ਸੰਸਥਾਵਾਂ ਨੂੰ ਸਾਡੀ ਬੇਨਤੀ ਹੈ ਕਿ ਉਹ ਜ਼ਰੂਰ ਇੱਧਰ ਧਿਆਨ ਦੇਣ। ਵੀਰ ਦਾ ਗੂਗਲ ਪੇ ਨੰਬਰ ਆ ਜਿਹੜਾ ਉਹ ਅਸੀਂ ਤੁਹਾਨੂੰ ਦੱਸਿਆ ਏ, ਸੋ ਜ਼ਰੂਰ ਵੀਰ ਦੀ ਮਦਦ ਹੈ ਜਿਹੜੀ ਉਹ ਕੀਤੀ ਜਾਵੇ।